ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਵੀਡੀਓ ਹੈਗੀ ਆ ਸੰਤ ਜੋਸਫ ਕਨਵੈਂਟ ਸਕੂਲ, ਬੱਧਨੀ ਕਲਾਂ, ਫਿਰੋਜ਼ਪੁਰ ਦੇ ਵਿੱਚ ਪੈ ਜਾਂਦਾ ਹੈ। ਉਹ ਸਕੂਲ ਦੀ ਵੀਡੀਓ ਆ। ਉੱਥੇ ਇਹ ਤਿੰਨ ਲੇਡੀਜ਼ ਆਈਆਂ ਨੇ ਦੋ ਬੱਚੀਆਂ ਨੂੰ ਅਗਵਾ ਕਰਨ। ਟਵਿੰਸ ਸਿਸਟਰ ਇਸ ਸਕੂਲ ਦੇ ਵਿੱਚ ਪੜ੍ਹਦੀਆਂ। ਉਹਨਾਂ ਨੂੰ ਜਾ ਕੇ ਇਹ ਝੂਠ ਬੋਲਦੀਆਂ ਕਿ ਸਾਨੂੰ ਬੱਚੀਆਂ ਦੀ ਮੰਮੀ ਨੇ ਭੇਜਿਆ ਹੈ। ਉਹਨਾਂ ਦਾ ਨਾਂ ਲੈ ਕੇ ਬੋਲਦੀਆਂ, ਮੈਂ ਬੱਚੀਆਂ ਦਾ ਨਾਮ ਨਹੀਂ ਲਵਾਂਗੀ। ਉਹਨਾਂ ਦਾ ਨਾਂ ਲੈ ਕੇ ਬੋਲਦੀਆਂ ਕਿ ਸਾਨੂੰ ਉਹਨਾਂ ਦੀ ਮੰਮਾ ਨੇ ਭੇਜਿਆ ਵੀ ਉਹਨਾਂ ਨੂੰ ਅਸੀਂ ਲੈ ਕੇ ਆਉਣਾ ਹੈ। ਟੀਚਰਸ ਸਕੂਲ ਦੇ ਚੰਗੇ ਸੀ, ਉਹ ਮੰਨੇ ਨਹੀਂ। ਉਹ ਕਹਿੰਦੇ ਵੀ ਨਹੀਂ, ਇਹਨਾਂ ਦੇ ਤਾਂ ਹਮੇਸ਼ਾ ਦਾਦਾ ਜੀ ਲੈਣ ਆਉਂਦੇ ਨੇ। ਨਹੀਂ, ਅਖੇ ਜੀ ਇਹਨਾਂ ਦੀ ਮੰਮੀ ਬਿਮਾਰ, ਅਖੇ ਸਾਨੂੰ ਉਹਨਾਂ ਨੇ ਘੱਲਿਆ ਹੈ। ਉਹ ਫਿਰ ਇੱਕ ਟੀਚਰ ਬੋਲੀ, ਉਹ ਕਹਿੰਦੇ ਉਹਨਾਂ ਦੀ ਮੰਮੀ ਤਾਂ ਬਾਹਰ ਰਹਿੰਦੀ ਆ, ਉਹ ਤਾਂ ਇੰਡੀਆ 'ਚ ਰਹਿੰਦੀ ਕੋਈ ਨਹੀਂ ਹੈ, ਵੀ ਕਿਤੇ ਉਹਦੇ ਫਾਦਰ ਸਾਹਿਬ ਲੈਣ ਆਉਂਦੇ ਆ ਜਾਂ ਉਹਦੇ ਦਾਦਾ ਜੀ ਲੈਣ ਆਉਂਦੇ ਆ। ਇਹਨਾਂ ਨੇ ਬਹੁਤ ਬਹਿਸ ਬਸਈਆ ਕੀਤਾ। ਲਵੀ ਜੀ ਉਮਰ ਦੀਆਂ ਕੁੜੀਆਂ, ਮੇਰੇ ਹਿਸਾਬ ਨਾਲ ਮਸਾਂ ਵੀਹ ਇੱਕੀ ਸਾਲਾਂ ਦੀਆਂ, ਬਾਈ ਸਾਲਾਂ ਦੀਆਂ ਹੋਣਗੀਆਂ। ਇਹ ਐਕਟਿਵਾ ਤੇ ਲੈਣ ਆਈਆਂ ਤਿੰਨੇ ਜਾਣੀਆਂ। ਸਕੂਲ ਦੇ ਟੀਚਰਾਂ ਨਾਲ ਲੜਦੀਆਂ ਸੀ। ਉਹ ਤਾਂ ਸਕੂਲ ਦੇ ਟੀਚਰ ਸਿਆਣੇ ਸੀ, ਚੰਗੇ ਸੀ ਵਿਚਾਰੇ, ਜਿਨ੍ਹਾਂ ਨੇ ਬੱਚੀਆਂ ਨਾਲ ਨਹੀਂ ਭੇਜੀਆਂ। ਹਜੇ ਨਰਸਰੀ ਕਲਾਸ ਦੇ ਵਿੱਚ ਹਜੇ ਬੱਚੀਆਂ ਪੜ੍ਹਦੀਆਂ। ਸੰਤ ਜੋਸਫ ਜੋਸਫ ਸਕੂਲ ਹੈਗਾ, ਕਨਵੈਂਟ ਸਕੂਲ ਆ, ਬੱਧਨੀ ਕਲਾਂ ਫਿਰੋਜ਼ਪੁਰ ਦੇ ਵਿੱਚ ਪੈ ਜਾਂਦਾ ਹੈ। ਇਹ ਬੱਚੀਆਂ ਨੂੰ ਅਗਵਾ ਕਰਨ ਆਈਆਂ ਸੀ। ਪਲੀਜ਼ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਪਤਾ ਲੱਗ ਸਕੇ ਕੌਣ ਆ ਇਹ। ਹੁਣ ਆਪ ਤਾਂ ਨਹੀਂ ਹੋਣਗੀਆਂ ਭੇਜੀਆਂ, ਤਾਂ ਕਿਸੇ ਹੋਰ ਨੇ ਹੈਗੀਆਂ ਇਹ ਮਗਰੋਂ, ਪਰ ਇਹਨਾਂ ਦੇ ਚਿਹਰੇ ਵਿੱਚ ਕਲੀਅਰ ਦਿੰਦੇ ਨੇ, ਇੱਕ ਲੇਡੀ ਦਾ ਕਾਫੀ ਚੰਗੀ ਤਰ੍ਹਾਂ। ਆਹ ਵੇ ਜੀ ਜਾਂਦੀਆਂ ਪਈਆਂ ਇੱਥੇ ਐਕਟਿਵਾ ਤੇ ਤਿੰਨੇ ਜਾਣੀਆਂ ਇਹ। ਪਲੀਜ਼ ਇਹ ਸ਼ੇਅਰ ਕਰੋ ਤੇ ਆਪਦੇ ਬੱਚਿਆਂ ਦਾ ਧਿਆਨ ਰੱਖੋ, ਇਹੋ ਜਿਹੀਆਂ ਬਥੇਰੀਆਂ ਫਿਰਦੀਆਂ ਦੋ ਦੋ ਹਜ਼ਾਰ ਚ ਵਿਕਣ ਵਾਲੀਆਂ।